ਮੈਂ ਕਿਰਨਜੀਤ ਸਿੰਘ ਗੈਰੀ ਚੇਅਰਮੈਨ ਗੈਸਗੜ ਤੋਂ ਮਜ਼ਦੂਰ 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 ਕਾਂਗਰਸ ਦੇ ਕੇ ਕੇ ਸੀ ਭਾਗ ਕਾਂਗਰਸ نیشنل ਦਲਤ ਮਹਾਪੰਚਾਇਤ ਪੰਜਾਬ ਦੋਮੋ ਪਰਿਸੰਗ ਪੰਜਾਬ ਪ੍ਰਦੇਸ਼ ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਐਲਾਨ ਕੀਤਾ ਗਿਆ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਜਿਹੜਾ ਇੱਕ ਮਜ਼ਦੂਰ ਹੈਗਾ ਉਹ ਤੋਂ 12 ਘੰਟੇ ਕੰਮ ਲਿਆ ਜਾ ਸਕਦਾ ਤੇ 20 ਤੱਕ ਮਜ਼ਦੂਰਾਂ ਦੀ ਕੋਈ ਰਜਿਸਟ੍ਰੇਸ਼ਨ ਦੀ ਕੋਈ ਰਿਕਾਰਡ ਰੱਖਣ ਦੀ ਕਿਸੇ ਵਿਅਕਤੀ ਨੂੰ ਕਿਸੇ ਠੇਕੇਦਾਰ ਨੂੰ ਕਿਸੇ ਕੰਪਨੀ ਨੂੰ ਕਿਸੇ ਫਰਮ ਨੂੰ ਕਿਸੇ ਪੱਟਿਆਂ ਨੂੰ ਭਾਵੇਂ ਜਿੱਤੇ 20 ਤੋਂ ਮਜ਼ਦੂਰ ਕੰਮ ਕਰਦੇ ਨੇ ਰਿਕਾਰਡ ਰੱਖਣ ਦੀ ਲੋੜ ਨਹੀਂ ਤੋਂ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਇੱਕ ਗੱਲ ਕੁੱਛਣੀ ਚਾਹਨਾ ਹੈ ਜੇ ਖੁਦਾ ਨਾ ਖਾਲਸਾ ਕਿਸੇ ਮਜ਼ਦੂਰ ਦਾ ਮਜ਼ਦੂਰ ਦਾ ਕੰਮ ਕਰਦੇ ਦੌਰਾਨ ਕੋਈ ਐਕਸੀਡੈਂਟ ਹੋ ਜਾਂਦਾ ਹੈ ਦੁਰਘਟਨਾ ਵਾਪਰ ਜਾਂਦੀ ਹੈ ਤੇ ਕੌਣ ਜਵਾਬਦੇਹ ਹੈ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਕੌਣ ਜਵਾਬਦੇਹ ਹੈ ਤੋਂ ਕਰਨਾ ਕੀ ਚਾਹੀਦਾ ਸੀ ਕਿ ਜੇ ਕਿਸੇ ਮਜ਼ਦੂਰ ਦੀ ਜਿਸ ਕਿਸੇ ਨੂੰ ਹੋਈ ਹੁੰਦੀ ਹੈ ਉਹਨੂੰ EPF ਤੇ ESI ਦੇ ਦੈਰੇ ਵਿੱਚ ਲਿਆਂਦਾ ਜਾਣਾ ਚਾਹੀਦਾ 10 ਲੱਖ ਰੁਪਇਆ ਮੁਆਵਜ਼ਾ ਜੇ ਕੋਈ ਜ਼ਖਮੀ ਹੋਣ ਦੋਣਾ ਜਣਾ ਚਾਹੀਦਾ ₹1000 ਦਾ ਮੁਆਵਜ਼ਾ ਜੇਨੇ ਕੋਈ ਮੌਤ ਹੋ ਜਾਂਦੀ ਹੈ ਅਚਾਨਕ ਜਿਹਦੀ ਉਹਨੂੰ ਦੇਣ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਮਨਰੇਗਾ ਸਕੀਮ ਨੂੰ ESI ਤੇ EPF ਸਕੀਮ ਦੇ ਘਰੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ EPF ਤੇ ESI ਜਿਹੜੀ ਆਮਦਨ ਹਦਾ ਪ੍ਰਤੀ ਮਹੀਨਾ ਉਹ ਲੰਬੇ ਸਮੇਂ ਤੋਂ 21000 ਹੈ ਉਹਨੂੰ ਵਧਾ ਕੇ 51000 ਜਿਹੜਾ ਕੀਤਾ ਜਾਣਾ ਚਾਹੀਦਾ ਹੈ ਤੋਂ ਮਨਰੇਗਾ ਸਕੀਮ ਨੂੰ ਇਹਦੇ ਤਹਿਤ ਘਰੇ ਵਿੱਚ ਲਿਆ ਕੇ ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਨੂੰ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ ਘੱਟੋ ਘੱਟ 10000 ਰੁਪਿਆ ਪੈਨਸ਼ਨ ਜਿਹੜੀ ਹੈ ਉਸ ਮਜ਼ਦੂਰ ਨੂੰ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ ਕਰਨੇ ਦਾ ਕੰਮ ਚਾਹੀਦੇ ਹੈ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿੱਧਰ ਨੂੰ ਦੁਰਪੇ ਕਿਉਂਕਿ ਇਹ ਸਰਕਾਰ ਜਿਹੜੀ ਆ ਉਹ ਕੇਜਰੀਵਾਲ ਸਾਹਿਬ ਦੇ ਕੰਟਰੋਲ ਦੇ ਰਿਮੋਟ ਕੰਟਰੋਲਰ ਨਾਲ ਚੱਲ ਰਹੀ ਹੈ ਜਿਨੇ OSD ਜਿਨੇ ਅਫਸਰ ਸਾਰੇ ਦਿਬਿਦੂ ਲੈ ਕੇ ਲਾਹਣੇ ਜਾ ਰਹੇ ਹੈ ਚੀਰਮੈਨ ਦਿਬਿਦੂ ਲੈ ਕੇ ਲਾਏ ਜਾ ਰਹੇ ਹੈ ਇੰਡਸਟਰੀ ਲਿਸਟਾਂ ਦੇ ਹੱਥਾਂ ਦੇ ਵਿੱਚ ਖੇਡ ਕੇ ਸਰਕਾਰ ਨੇ ਮਜ਼ਦੂਰ ਵਿਰੋਧੀ ਸੰਵਿਧਾਨ ਵਿਰੋਧੀ ਲੋਕਾਂ ਅੰਦਰ ਵਿਰੋਧੀ ਫੈਸਲਾ ਲਿਆ ਕਿਉਂਕਿ ਬਾਬਾ ਸਾਹਿਬ ਲੋਕ ਤੋਂ ਭਿਮrao ਅੰਬੇਡਕਰ ਦੇ ਸੰਵਿਧਾਨ ਦੇ ਵਿਕਤਾ 8 ਘੰਟੇ ਮਜ਼ਦੂਰ ਤੋਂ ਕੰਮ ਲੈਣ ਦੀ ਗੱਲ ਕਹੀ ਗਈ ਹੈ ਸ਼ਿਕਾਗੋ ਦੇ ਸਹੀਦਾ ਨੇ ਲੰ ਇਹ ਲਾਗੂ ਕਰਵਾਇਆ ਸੀ ਤੇ ਉਹਨਾਂ ਦਾ ਵੀ ਇਹ ਮਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਸੀਂ ਕੀਤਾ ਬੜਿਆਂ ਟਾਰਾਂ ਮਾਰੀਆਂ ਮੁੱਖ ਮੰਤਰੀ ਸਾਹਿਬ ਤੁਸੀਂ ਕਿਹਾ ਸੀ ਠੜ ਕੋੜ ਰੁਪਿਆ ਐਸੀ ਭਾਈਚਾਰਾ ਦਾ ਕਰਜ਼ਾ ਮਾਫ਼ ਕਰਤਾ ਬੜਾ ਵੱਡਾ ਝੂਠ ਤੁਸੀਂ ਬੋਲਦੇ ਝੂਠ ਬੋਲਣ ਚ ਵੈਸੇ ਤੁਸੀਂ ਸਾਰੇ ਮਾਸ ਤੋਂ ਕੇਜਰੀਵਾਲ ਸਾਹਿਬ ਤੇ ਤੁਸੀਂ ਸਾਰਾ ਜਿਹੜਾ ਥੋੜਾ ਤਾਣਾ ਬਾਣਾ ਇਹ ਝੂਠ ਬੋਲਣ ਤੇ ਪੂਰੇ ਮਾਸ ਤੋਂ ਸੋਇ ਤਰੰਤ ਜਿਹੜਾ ਇਹ ਭੇਲਾ 12 ਘੰਟੇ ਕੰਮ ਮਜ਼ਦੂਰ ਤੋਂ ਲੈਣ ਦਾ ਤੇ 20 ਮਜ਼ਦੂਰਾਂ ਦੀ ਰਿਕਾਰਡ ਨਾ ਰੱਖਣ ਦੀ ਜਾਂਚ ਦੇਣ ਦਾ ਇਹ ਬਿੱਲ ਤੁਰੰਤ ਵਾਪਸ ਲੈਣਾ ਚਾਹੀਦਾ ਨਹੀਂ ਤੇ ਗੈਰ ਜੁੜਾ ਮਜ਼ਦੂਰ ਜਿਹੜਾ ਸਾਡਾ ਹੈਗਾ ਗੈਰ ਸਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਦੇ ਨਿੱਕੇ ਸਿਭਾਗ ਨੈਸ਼ਨਲ ਦਲਤ ਮਹਾਪੰਚਾਇਤ ਡੋਮਾ ਪਰਿਸੰਗ ਬੋਲੋ ਅੱਜ ਅਸੀਂ ਬਠਿੰਡਾ ਅਜਰੇ ਦੇ ਦਿੱਕਤੀ ਕਮਸਨਰ ਦੇ ਰਾਹੀਂ ਮੁਖਮੰਦੀ ਸਾਹਿਬ ਤੁਹਾਨੂੰ ਆ ਮੰਗ ਪੱਤਰ ਭੇਜਿਆ ਇਸੇ ਤਰ੍ਹਾਂ ਦੇ ਮੰਗ ਪੱਤਰ ਸਾਰੇ ਅਸੀਂ ਜ਼ਿਲ੍ਹਾ ਦੇ ਵਿੱਚ ਭੇਜ ਕੇ ਤਿੱਖਾ ਅੰਦੋਲਨ ਸ਼ੁਰੂ ਕਰਾਂਗੇ ਜਦੋਂ ਤੱਕ ਤੁਸੀਂ ਇਹ ਮਜ਼ਦੂਰ ਗਰੋਧ ਦੀ ਬਿੱਲ ਵਾਪਸ ਨਹੀਂ ਲੈ ਲੈਂਦੇ ਉਹ ਤੱਕ ਅਸੀਂ ਚੈਨਣਾ ਨਹੀਂ ਬੈਠਾਂਗੇ ਤਾਂ ਮੈਂ ਕੇਜਰੀਬਾਹ ਸਾਹਿਬ ਨੂੰ ਕਹਿਣਾ ਚਾਹਣਾ ਭਗਵੰਤਮਾਨ ਸਾਹਿਬ ਤੁਹਾਨੂੰ ਕਹਿਣਾ ਚਾਹਣਾ ਕਿ ਤੁਸੀਂ ਇਸ ਆਪਣੀਆਂ ਮਜ਼ਦੂਰ ਬਰੋਧੀ, ਦਲਤ ਬਰੋਧੀ, ਗਰੀਬ ਬਰੋਧੀ, ਕਿਸਾਨ ਬਰੋਧੀ, ਪੰਜਾਬ ਬਰੋਧੀ ਆਤਾ ਨੂੰ ਸੁਧਾਰ ਲਓ ਤੇ ਆਉਣ ਵਾਲੇ ਸਮੇਂ ਚ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਜਵਾਬ ਦੇਣਾ ਪੈਗਾ ਮੈਂ ਕਿਰਨਜੀਤ ਸਿੰਘ ਗੈਰੀ ਚੇਅਰਮੈਨ ਗੈਟ ਸੰਗਠਨ ਤੋਂ ਮਜ਼ਦੂਰ ਮੁਲਾਜ਼ਮ ਕਾਂਗਰਸ ਗੜੀ ਕੇ ਕੇ ਸੀ ਭਾਗ ਕਾਂਗਰਸ ਨੈਸ਼ਨਲ ਅਦਾਲਤ ਮਹਾਂਪੁਰਜਤ ਪੰਜਾਬ ਦੋਮੋ ਪ੍ਰਿਸੰਗ ਪੰਜਾਬ ਪ੍ਰਦੇਸ਼ ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਐਲਾਨ ਕੀਤਾ ਗਿਆ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਜਿਹੜਾ ਇੱਕ ਮਜ਼ਦੂਰ ਹੈਗਾ ਉਹ ਤੋਂ 12 ਘੰਟੇ ਕੰਮ ਲਿਆ ਜਾ ਸਕਦਾ ਤੇ 20 ਤੱਕ ਮਜ਼ਦੂਰਾਂ ਦੀ ਕੋਈ ਰਜਿਸਟ੍ਰੇਸ਼ਨ ਦੀ ਕੋਈ ਰਿਕਾਰਡ ਰੱਖਣ ਦੀ ਕਿਸੇ ਵਿਅਕਤੀ ਨੂੰ ਕਿਸੇ ਠੇਕੇਦਾਰ ਨੂੰ ਕਿਸੇ ਕੰਪਨੀ ਨੂੰ ਕਿਸੇ ਫਰਮ ਨੂੰ ਕਿਸੇ ਪੱਟਿਆ ਨੂੰ ਮਤਲਬ ਜਿੱਤੇ 20 ਤੋਂ ਮਲਾਜ਼ਮ ਕੰਮ ਕਰਦੇ ਨੇ ਰਿਕਾਰਡ ਰੱਖਣ ਦੀ ਲੋੜ ਨਹੀਂ ਤੋਂ ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਇੱਕ ਗੱਲ ਕੁੱਛਣੀ ਚਾਹਨਾ ਹੈ ਜੇ ਖੁਦਾ ਨਾਲ ਖਾਲਸਾ ਕਿਸੇ ਮਜ਼ਦੂਰ ਦਾ ਮਲਾਜ਼ਮ ਦਾ ਕੰਮ ਕਰਦੇ ਦੌਰਾਨ ਕੋਈ ਐਕਸੀਡੈਂਟ ਹੋ ਜਾਂਦਾ ਹੈ ਦੁਰਘਟਨਾ ਵਾਪਰ ਜਾਂਦੀ ਹੈ ਤੇ ਕੌਣ ਜਵਾਬਦੇਹ ਹੈ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਕੌਣ ਜਵਾਬਦੇਹ ਹੈ ਤੋਂ ਕਰਨਾ ਕੀ ਚਾਹੀਦਾ ਸੀ ਕਿ ਜੇ ਕਿਸੇ ਮਜ਼ਦੂਰ ਦੀ ਡਿਸਕਸਨ ਹੋਈ ਹੁੰਦੀ ਹੈ ਉਹਨੂੰ EPF ਤੇ ESI ਦੇ ਦੈਰੇ ਵਿੱਚ ਲਿਆਂਦਾ ਜਾਣਾ ਚਾਹੀਦਾ 10 ਲੱਖ ਰੁਪਿਆ ਮੁਆਵਜ਼ਾ ਜੇ ਕੋਈ ਜ਼ਖਮੀ ਹੁੰਦਾ ਉਹਨੂੰ ਦੇਣਾ ਚਾਹੀਦਾ ਹੈ 20 ਲੱਖ ਰੁਪਿਆ ਮੁਆਵਜ਼ਾ ਜੇ ਕੋਈ ਮੌਤ ਹੋ ਜਾਂਦੀ ਹੈ ਅਚਾਨਕ ਕਿਸੇ ਦੀ ਉਹਨੂੰ ਦੇਣ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਮਨਰੇਗਾ ਸਕੀਮ ਨੂੰ ESI ਤੇ EPF ਸਕੀਮਜ਼ ਦੇ ਦੈਰੇ ਵਿੱਚ ਲਿਆਂਦਾ ਜਾਣਾ ਚਾਹੀਦਾ EPF ਤੇ ESI ਜਿਹੜੀ ਆਮਦਨ ਹਰ ਦਾ ਪ੍ਰਤੀ ਮਹੀਨਾ ਉਹ ਲੰਬੇ ਸਮੇਂ ਤੋਂ 21000 ਹੈ ਉਹਨੂੰ ਵਧਾ ਕੇ 51000 ਜਿਹੜਾ ਕੀਤਾ ਜਾਣਾ ਚਾਹੀਦਾ ਹੈ ਤੋਂ ਮਨਰੇਗਾ ਸਕੀਮ ਦੇ ਤਹਿਤ ਧਾਇਰੇ ਵਿੱਚ ਲਿਆ ਕੇ ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਨੂੰ ਪੈਨਸ਼ਨ ਸਕੀਮ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ ਹੈ ਘੱਟੋ ਘੱਟ 10000 ਰੁਪਿਆ ਪੈਨਸ਼ਨ ਜਿਹੜੀ ਆ ਉਸ ਮਜ਼ਦੂਰ ਨੂੰ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ ਕਰਨੇ ਦਾ ਕੰਮ ਚਾਹੀਦੇ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿੱਧਰ ਨੂੰ ਦੁਰਪੇ ਕਿਉਂਕਿ ਇਹ ਸਰਕਾਰ ਜਿਹੜੀ ਆ ਉਹ ਕੇਜਰੀਵਾਲ ਸਾਹਿਬ ਦੇ ਕੰਟਰੋਲ ਦੇ ਰਿਮੋਟ ਕੰਟਰੋਲ ਨਾਲ ਚੱਲ ਰਹੀ ਹੈ ਜਿਨੇ ਉਸ ਦੀ ਜਿਨੇ ਅਫਸਰ ਸਾਰੇ ਦਿਗਜੂਲੇ ਅਗੇ ਲਾਣੇ ਜਾ ਰਹੇ ਹੈ ਚੀਰਮੈਨ ਦਿਗਜੂਲੇ ਅਗੇ ਲਾਏ ਜਾ ਰਹੇ ਹੈ ਇੰਡਸਟਰੀ ਲਿਸਟਾਂ ਦੇ ਹੱਦਾਂ ਦੇ ਵਿੱਚ ਖੇਡ ਕੇ ਸਰਕਾਰ ਨੇ ਮਜ਼ਦੂਰ ਵਿਰੋਧੀ ਸੰਵਿਧਾਨ ਵਿਰੋਧੀ ਲੋਕਤੰਤਰ ਵਿਰੋਧੀ ਫੈਸਲਾ ਲਿਆ ਕਿਉਂਕਿ ਭਾਵਾਸਾ ਰੋਗ ਤੋਂ ਪਹਿਮਰੋ ਅੰਮਿਤਕਾਰ ਦੀ ਸੰਵਿਧਾਨ ਦੇ ਵਿੱਚ ਤਾਂ 8 ਘੰਟੇ ਮਜ਼ਦੂਰ ਤੋਂ ਕੰਮ ਲੈਣ ਦੀ ਗੱਲ ਕਹੀ ਗਈ ਹੈ ਸਿਕਾਕੋ ਦੇ ਸੀਧਾ ਨੇ ਲੰਬੀਆ ਸਹਾਦਤਾਂ ਦੇ ਕੇ 8 ਘੰਟੇ ਕੰਮ ਜਿਹੜਾ ਹੈ ਇਹ ਲਾਗੂ ਕਰਵਾਇਆ ਸੀ ਤੇ ਉਹਨਾਂ ਦਾ ਵੀ ਮਾਨ ਮੁੱਖ ਮੰਤਰੀ ਭਗਵਾਨ ਪ੍ਰਮਾਨਜੀ ਤੁਸੀਂ ਕੀਤਾ ਬੜੀਆਂ ਟਾਰਾਂ ਮਾਰੀਆਂ ਮੁੱਖ ਮੰਤਰੀ ਸਾਹਿਬ ਤੁਸੀਂ ਕਿਹਾ ਸੀ ਠੜ ਕੋੜ ਰੁਪਿਆ ਐਸੀ ਭਾਈਦਾਨ ਦਾ ਕਰਜ਼ਾ ਮਾਫ ਕਰਤਾ ਬੜਾ ਬੜਾ ਝੂਠ ਤੁਸੀਂ ਬੋਲਦੇ ਝੂਠ ਬੋਲਣ ਦੇ ਵੈਸੇ ਤੁਸੀਂ ਸਾਰੇ ਮਾਸ ਤੋਂ ਕੇਜਰੀਵਾਲ ਸਾਹਿਬ ਦੇ ਤੁਸੀਂ ਸਾਰਾ ਜਿਹੜਾ ਥੋੜਾ ਤਾਣਾ ਮਾਣਾ ਇਹ ਝੂਠ ਬੋਲਣ ਦੇ ਪੂਰੇ ਮਾਸ ਤੋਂ ਸੋ ਇਹ ਤੁਰੰਤ ਜਿਹੜਾ ਇਹ ਭੇਲਾ 12 ਕਾ ਟੇ ਕੰਮ ਮਜ਼ਦੂਰ ਤੋਂ ਲੈਣ ਦਾ ਤੇ 20 ਮਜ਼ਦੂਰਾਂ ਦੀ ਰਿਕਾਰਡ ਨਾ ਰੱਖਣ ਦੀ ਜਾਂਚ ਦੇਣ ਦਾ ਇਹ ਬਿੱਲ ਤੁਰੰਤ ਵਾਪਸ ਲੈਣਾ ਚਾਹੀਦਾ ਨਹੀਂ ਤੇ ਗੈਰ ਜਿਹੜਾ ਮਜ਼ਦੂਰ ਜਿਹੜਾ ਸਾਡਾ ਹੈਗਾ ਗੈਰ ਸਿਕਰਤ ਮਜ਼ਦੂਰ ਮੁਲਾਜ਼ਮ ਕਾਂਗਰਸ ਦੇ ਤੇ ਕੇਸੀ ਵਿਭਾਗ ਨੈਸ਼ਨਲ ਦਲਤ ਮਹਾਪੰਚਾਇਤ ਡੋਮਾ ਪਰੀ ਸੰਘ ਵੱਲੋਂ ਅੱਜ ਅਸੀਂ ਬਠਿੰਡਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਆ ਮੰਗ ਪੱਤਰ ਭੇਜਿਆ ਹੈ ਇਸੇ ਤਰ੍ਹਾਂ ਦੇ ਮੰਗ ਪੱਤਰ ਸਾਰੇ ਅਸੀਂ ਜ਼ਿਲ੍ਹਿਆਂ ਦੇ ਵਿੱਚ ਭੇਜ ਕੇ ਤਿੱਖਾ ਅੰਦੋਲਨ ਸ਼ੁਰੂ ਕਰਾਂਗੇ ਜਦੋਂ ਤੱਕ ਤੁਸੀਂ ਇਹ ਮਜ਼ਦੂਰ ਵਿਰੋਧੀ ਬਿੱਲ ਵਾਪਸ ਨਹੀਂ ਲੈ ਲੈਂਦੇ ਉਹ ਤੱਕ ਅਸੀਂ ਚਾਹਨਾ ਨਹੀਂ ਬੈਠਾਂਗੇ ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹਣਾ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿਣਾ ਚਾਹਣਾ ਕਿ ਤੁਸੀਂ ਇਸ ਆਪਣੀਆਂ ਮਜ਼ਦੂਰ ਵਿਰੋਧੀ ਦਲਤ ਵਿਰੋਧੀ ਗਰੀਬ ਵਿਰੋਧੀ ਕਿਸਾਨ ਵਿਰੋਧੀ ਪੰਜਾਬ ਵਿਰੋਧੀ ਆਤਾਂ ਨੂੰ ਸੁਧਾਰ ਲਓ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਜਵਾਬ ਦੇਣਾ ਪਏਗਾ।